ਵੇਖੋ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਸਕਦੇ, ਇਹ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨ ਸਕਦੇ, ਅਸੀਂ ਜਿਸ ਗੁਰੂ ਦਾ ਕਦੀ ਦੇਣ ਨਹੀਂ ਦੇ ਸਕਦੇ, ਇਹ ਉਹ ਸ਼ਹੀਦੀ ਦਿਹਾੜੇ ਭੁੱਲ ਗਏ ਤੇ ਫਿਰ ਅਸੀਂ ਹੁਣ ਇਹਨਾਂ ਬਾਰੇ ਕੀ ਕਹਿ ਸਕਦੇ ਹਾਂ? ਇਹ ਆ ਸਾਡੇ ਲੋਕਾਂ ਦੀ ਸੋਚ। ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਵਾ, ਉਹ ਇਹਨਾਂ ਨੂੰ ਇਹਨਾਂ ਦਿਨਾਂ 'ਚ ਕਰਾਉਣੀਆਂ ਨਹੀਂ ਸੀ ਚਾਹੀਦੀਆਂ। ਹਰ ਇੱਕ ਬੰਦੇ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਨਾ ਕਰਾਓ, ਹਰ ਪਾਰਟੀ ਨੇ ਕਿਹਾ, ਪਰ ਉਹ ਇਹ ਪਾਰਟੀ ਜਿਹੜੀ ਆ, ਸਰਕਾਰ ਜਿਹੜੀ ਆ, ਇਹਨਾਂ ਦੇ ਕੋਈ ਦਿਮਾਗ ਤੇ ਅਸਰ ਨਹੀਂ। ਇਹਨਾਂ ਨੂੰ ਹੰਕਾਰ ਹੀ ਇੰਨਾ ਕੁ ਹੋ ਗਿਆ ਸੀਗਾ ਵੀ ਜਿੱਦਾਂ ਅਸੀਂ ਧੱਕੇਸ਼ਾਹੀ ਕੀਤੀ ਆ ਸਰਪੰਚੀ ਦੀਆਂ ਚੋਣਾਂ 'ਚ, ਉਦਾਂ ਹੀ ਅਸੀਂ ਧੱਕੇਸ਼ਾਹੀ ਕਰਕੇ ਜਿੱਤ ਜਾਣਾ। ਪਰ ਉਹ ਜਿਹੜਾ ਉਸ ਦੇ ਉਲਟ ਹੋ ਗਿਆ ਕੰਮ, ਔਰ ਲੋਕ ਪੰਜਾਬ ਦੇ ਜਿਹੜੇ ਆ, ਉਹਨਾਂ ਦੇ ਮਨਾਂ 'ਚ ਬੜੇ ਲੰਮੇ ਸਮੇਂ ਤੋਂ ਗੁੱਸਾ ਭਰਿਆ ਸੀਗਾ, ਉਹ ਜਿਹੜਾ ਕੱਲ ਤੁਸੀਂ ਦੇਖ ਲਿਆ। ਔਰ ਗੁਰੂ ਨਗਰੀ ਨੇ ਜਿਹੜਾ ਫਤਵਾ ਦਿੱਤਾ, ਇੱਕ ਤਰਫਾ ਹੀ ਰਿਜ਼ਲਟ ਜਿਹੜਾ ਆਇਆ ਵਾ।
ਬੰਦਿਆਂ ਨੂੰ ਅਹਿਸਾਸ ਹੋਇਆ, ਕਿਉਂਕਿ ਤੁਹਾਡੇ ਪਾਰਟੀ ਦੇ ਬੰਦੇ ਵੀ ਨੱਚੇ ਆ ਜੀ ਕੱਲ ਢੋਲ ਦੇ ਉੱਤੇ।
ਬਹੁਤ ਮਾੜੀ ਗੱਲ ਆ। ਮੈਂ ਤੇ ਕਹਿਣ ਡਿਆ ਵੀ ਚਾਹੇ ਕੋਈ ਕਿਸੇ ਪਾਰਟੀ ਦਾ ਵੀ ਆ, ਸਾਰਿਆਂ ਲਈ ਮਾੜੀ ਗੱਲ ਆ, ਪਰ ਸਭ ਤੋਂ ਮਾੜੀ ਗੱਲ ਤੇ ਉਹਨਾਂ ਲੋਕਾਂ ਲਈ ਆ ਜਿਹੜੇ ਪੰਥ ਦੇ ਠੇਕੇਦਾਰ ਨੇ। ਅਕਾਲੀ ਦਲ ਵਾਲਿਆਂ ਨੇ ਜੋ ਕੱਲ ਕੀਤਾ ਵਾ, ਉਹ ਤਾਂ ਸਾਰਿਆਂ ਨੇ ਵੇਖਿਆ ਨਾ। ਤੁਸੀਂ ਦੱਸੋ ਵੀ ਸਾਨੂੰ ਤਾਂ ਇਹ ਗਿਣਦੇ ਹੀ ਨਹੀਂ ਆ, ਵੀ ਸਾਨੂੰ ਤੇ ਬਹੁਤ ਪਿੱਛੇ ਰੱਖਦੇ। ਜਿਹੜੇ ਧਰਮ ਦੇ ਠੇਕੇਦਾਰ, ਉਹਨਾਂ ਨੇ ਕੀ ਕੀਤਾ? ਧਰਮ ਦੇ ਠੇਕੇਦਾਰਾਂ ਨੇ ਜਿਹੜਾ ਵਾ ਕੱਲ ਜੋ ਕੁਝ ਕੀਤਾ, ਉਹ ਸਾਰਿਆਂ ਨੇ ਵੇਖਿਆ। ਇਸ ਕਰਕੇ ਜ਼ਿਆਦਾ ਜਿਹੜਾ ਵਾ ਪੰਥ ਦਾ ਹੋਕਾ ਦੇਣ ਵਾਲੇ ਸੀ, ਪੰਥ ਦੇ ਨਾਂ ਤੇ ਵੋਟਾਂ ਲੈਣ ਵਾਲੇ ਸੀ, ਪੰਥ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਾਉਣ ਵਾਲੇ ਸੀ। ਇਹ ਜੋ ਕੁਝ ਕੱਲ ਉਹਨਾਂ ਨੇ ਕੀਤਾ, ਉਹ ਕਾਂਗਰਸ ਨੇ ਨਹੀਂ ਕੀਤਾ ਜਾਂ ਹੋਰ ਪਾਰਟੀਆਂ ਨੇ ਨਹੀਂ ਕੀਤਾ। ਇਹ ਸਾਰਾ ਜਿਹੜਾ ਧਰਮ ਦੇ ਠੇਕੇਦਾਰਾਂ ਦੇ ਕੰਮ ਸੀਗੇ। ਕੱਲ ਸਾਰੀ ਦਿਹਾੜੀ ਜਿਹੜੀ, ਸਾਰੀ ਰਾਤ ਜਿਹੜੀ ਹੁਣ ਤੱਕ ਵੀਡੀਓ ਘੁੰਮਣ ਡੀਆਂ, ਉਹ ਇਹ ਅਕਾਲੀ ਦਲ ਵਾਲਿਆਂ ਦੀਆਂ ਘੁੰਮਣ ਡੀਆਂ ਵਾ, ਕਿਉਂਕਿ ਇਹਨਾਂ 'ਚ ਖੁਸ਼ੀ ਜ਼ਿਆਦੀ ਸੀ। ਉਹ ਮਸਾਂ ਤੇ ਵਿਚਾਰੇ ਇੱਕ ਦੋ ਜਣੇ ਜਿੱਤੇ ਇਹਨਾਂ ਦੇ, ਤੇ ਇਸ ਕਰਕੇ ਇਹਨਾਂ 'ਚ ਖੁਸ਼ੀ ਜ਼ਿਆਦੀ ਸੀ, ਇਹਨਾਂ ਨੂੰ ਸ਼ਹੀਦੀ ਦਿਹਾੜੇ ਭੁੱਲ ਗਏ।
ਕਦੇ ਅਸੀਂ ਸੋਚਿਆ ਸੀਗਾ ਕਾਉਂਸਲਰਾਂ ਨੇ ਕਿ ਅੱਜ ਇਲੈਕਸ਼ਨਾਂ ਹੈਗੀਆਂ, ਸਵੇਰੇ ਅਕਾਲ ਤਖਤ ਸਾਹਿਬ ਅਰਦਾਸ ਕਰਾਈਏ ਸਾਹਿਬਜ਼ਾਦਿਆਂ ਦੀਆਂ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਰਿਵਾਰ ਅੱਗੇ ਜਾ ਰਿਹਾ, ਜੋ ਵੱਡੀ ਸ਼ਹਾਦਤ ਹੈ ਸਾਨੂੰ ਭੁੱਲਦੀ ਜਾ ਰਹੀ ਹੈ ਜੀ।
ਬਿਲਕੁਲ ਭੁੱਲਦੀ ਜਾ ਰਹੀ ਆ। ਉਹ ਐਡਾ ਵੱਡਾ ਤਖਤ ਆ, ਉਸ ਤੋਂ ਵੱਡਾ ਤਖਤ ਹੀ ਨਹੀਂ ਦੁਨੀਆ ਤੇ ਕੋਈ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡਾ ਦੁਨੀਆ ਤੇ ਕੋਈ ਤਖਤ ਨਹੀਂ ਆ। ਪਰ ਜਿੱਥੋਂ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਝੁਲਦੇ, ਇਹਨਾਂ ਨੂੰ ਪਤਾ ਹੋਊਗਾ ਤੇ ਜਾਣਗੇ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ। ਇਸ ਕਰਕੇ ਜਿੰਨੀ ਕੁ ਸੋਚ ਆ, ਓਨੀ ਕੁ ਆ। ਜੇ ਗੁਰੂ ਨਗਰੀ ਦੇ ਐਮਪੀ ਤੀਜੀ ਵਾਰੀ ਗੁਰਜੀਤ ਸਿੰਘ ਔਜਲਾ ਬਣੇ ਆ ਨਾ, ਤਾਂ ਹੀ ਉਹ ਹਰ ਵਾਰੀ ਜਿਸ ਦਿਨ ਉਹ ਜਿੱਤੇ ਸੀ ਨਾ, ਉਸ ਦਿਨ ਵੀ ਜਥੇਦਾਰ ਸਾਹਿਬ ਦਾ 2 ਦਿਨ ਪਹਿਲਾਂ ਹੁਕਮ ਆਇਆ ਸੀ ਵੀ ਖੁਸ਼ੀਆਂ ਨਹੀਂ ਮਨਾਉਣੀਆਂ। ਤੇ ਤੀਜੀ ਵਾਰੀ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਜਿੱਤੇ ਸੀ ਤੇ ਉਹ ਕਹਿੰਦੇ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਸਰਵ ਉੱਚ ਹੁਕਮ ਆ, ਤੇ ਮਹਾਰਾਜ ਨੀਤਾਂ ਨੂੰ ਮੁਰਾਦਾਂ ਦਿੰਦਾ। ਜਿੱਦਾਂ ਦੀ ਤੁਹਾਡੀ ਸੋਚ ਆ, ਤੁਸੀਂ ਅੰਦਰੋਂ ਵੀ ਉਦਾਂ ਦੇ ਹੋਣੇ ਚਾਹੀਦੇ ਤੇ ਬਾਹਰੋਂ ਵੀ ਉਦਾਂ ਦੇ ਹੋਣੇ ਚਾਹੀਦੇ ਆ। ਇਸ ਕਰਕੇ ਪਾਤਸ਼ਾਹ ਜਿਹੜਾ ਰੰਗ ਭਾਗ ਲਾਉਂਦਾ ਵਾ, ਔਰ ਸਾਡੇ ਲੋਕਾਂ ਨੂੰ ਸ਼ਹੀਦੀ ਦਿਨ ਨਹੀਂ ਭੁੱਲਣੇ ਚਾਹੀਦੇ। ਇਹਨਾਂ ਦਿਨਾਂ ਦੇ ਵਿੱਚ ਲੋਕ ਜਿਹੜੇ ਨੰਗੇ ਪੈਰੀ ਰਹਿੰਦੇ ਆ, ਇਹਨਾਂ ਦਿਨਾਂ ਦੇ ਵਿੱਚ ਲੋਕ ਵਿਆਹ ਨਹੀਂ ਕਰਦੇ, ਇਹਨਾਂ ਦਿਨਾਂ ਦੇ ਵਿੱਚ ਲੋਕ ਬਾਣੀ ਪੜ੍ਹਦੇ ਨੇ, ਸੇਵਾ ਕਰਦੇ ਨੇ, ਔਰ ਨੰਗੇ ਪੈਰੀ ਕਈ ਤੇ ਯਾਤਰਾ ਕਰਕੇ ਜਾਂਦੇ ਨੇ। ਔਰ ਲੱਖ ਲਾਹਨਤ ਸਾਡੇ ਉਹਨਾਂ ਲੋਕਾਂ ਤੇ ਜਿਹੜੇ ਇੱਥੇ ਮਠਿਆਈਆਂ ਵੰਡਣ ਡੇ, ਸ਼ਰਾਬਾਂ ਪੀਣ ਡੇ, ਢੋਲ ਵਜਾਉਣ ਡੇ ਤੇ ਪਟਾਕੇ ਚਲਾਉਣ ਡੇ। ਉਹ ਲਾਹਨਤੀਓ, ਕਿੱਥੇ ਲੇਖਾ ਦਓਗੇ? ਦਸਵੇਂ ਪਾਤਸ਼ਾਹ ਨੇ ਸਾਨੂੰ ਦਸਤਾਰ ਬਖਸ਼ੀ ਤੇ ਅਸੀਂ ਉਹਦੇ ਬਦਲੇ ਕੀ ਕਰਨ ਡੇ ਆ? ਇਹ ਕਿਤੇ ਜਿੱਤਾਂ ਜੁੱਤਾਂ ਤੇ ਬਹੁਤ ਛੋਟੀਆਂ, ਇਹ ਤੇ 4-5 ਸਾਲ ਹੈਗੀਆਂ, ਬਾਅਦ ਚੋਂ ਕਿਸੇ ਨੇ ਸਾਨੂੰ ਪੁੱਛਣਾ ਨਹੀਂ।
ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਤੇ ਅੱਜ ਉਹ ਵੀ ਸਾਨੂੰ ਵੇਖ ਕੇ ਕਿਤੇ ਲਾਹਨਤਾਂ ਪਾਉਂਦੇ ਹੋਣਗੇ ਵੀ ਆਹ ਲਾਹਨਤੀ ਸਾਡੇ ਆ। ਇਹ ਲੋਕੀ ਬਹਿਰੂਪੀਏ ਜਿਹੜੇ ਆ, ਉਹ ਲੋਕਾਂ ਸਾਹਮਣੇ ਨੰਗੇ ਹੋ ਗਏ ਕੱਲ।
ਅੱਛਾ, ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਲੋਕ ਬੜ੍ਹਕਾਂ ਮਾਰ ਰਹੇ ਆ, ਵਧਾਈਆਂ ਦੇ ਰਹੇ ਆ। ਵਧਾਈਆਂ ਕਿਸ ਚੀਜ਼ ਦੀਆਂ? ਸੇਵਾ ਦੇ ਵਿੱਚ ਉਤਰੇ ਹੋ, ਸੇਵਾ ਲਈ ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ, ਤੁਸੀਂ ਸੇਵਾ ਕਰੋ। ਤੁਸੀਂ ਭੰਗੜੇ ਪਾਉਂਦੇ ਫਿਰਦੇ ਹੋ, ਸਰੋਪਾ ਲਾਹ ਕੇ ਗੱਡੀ 'ਚ ਤੁਸੀਂ ਤੁੰਨ ਦਿੰਦੇ ਹੋ। ਸਰੋਪੇ ਦਾ ਮੁੱਲ ਤੱਕ ਨਹੀਂ ਪਤਾ ਇੱਥੇ ਲੋਕਾਂ ਨੂੰ।
ਸਰੋਪੇ ਦਾ ਪਤਾ ਹੀ ਨਹੀਂ ਇਹਨਾਂ ਨੂੰ। ਤੁਹਾਨੂੰ ਮੈਂ ਦੱਸਿਆ ਵੀ ਇਹਨਾਂ ਦਾ ਕੋਈ ਲੈਣਾ ਦੇਣਾ ਥੋੜੀ ਹੈਗਾ ਵਾ। ਇਹ ਤੇ ਸ਼ਰਾਬ ਪੀ ਕੇ ਇੱਕ ਦੂਜੇ ਨੂੰ ਸਰੋਪਾ ਦੇਈ ਜਾਂਦੇ। ਮੈਂ ਇਲੈਕਸ਼ਨਾਂ 'ਚ ਜਾਂਦਾ ਰਹਿੰਦਾ, ਮੈਨੂੰ ਪਤਾ ਵਾ, ਔਰ ਕਈ ਗੱਲਾਂ ਦਾ ਮੈਨੂੰ ਫੇਸ ਕਰਨਾ ਪੈਂਦਾ ਜਦੋਂ ਕਿਤੇ ਟੋਕਦਾ ਇਹਨਾਂ ਨੂੰ, ਤੇ ਕਈ ਗਿਆਨ ਦੇਣ ਵਾਲੇ ਵੀ ਨਾਲ ਹੀ ਤੁਰੇ ਫਿਰਦੇ ਹੁੰਦੇ ਆ। ਇਸ ਕਰਕੇ ਜਿੱਥੇ ਸਾਡੀ ਕੌਮ ਹੈ ਔਰ ਜਿੱਥੇ ਪਰੰਪਰਾ ਸਾਡੀ ਸਿੱਖ ਧਰਮ ਦੀ, ਪਹਿਲਾਂ ਉਹ, ਪਾਰਟੀਆਂ ਬਾਅਦ 'ਚ।
ਬੀਤੇ ਦਿਨ ਐਮਸੀ ਦੀਆਂ ਚੋਣਾਂ ਹੋਈਆਂ ਤੇ ਬੀਤੇ ਦਿਨ ਹੀ ਸਰਸਾ ਨਦੀ ਤੋਂ ਵਿਛੋੜਾ ਹੋਇਆ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਦਾ। ਸ਼ਾਇਦ ਸ਼ਹਾਦਤਾਂ ਦੇ ਦਿਨ ਯਾਦ ਰੱਖਦਿਆਂ ਸਾਨੂੰ ਖੁਸ਼ੀ ਨਹੀਂ ਸੀ ਮਨਾਉਣੀ ਚਾਹੀਦੀ। ਜੇਕਰ ਜਿੱਤੇ ਆ, ਹਰ ਵਾਰਡ ਕੋ ਆਪਣਾ ਕੌਂਸਲਰ ਹੋਣਾ ਚਾਹੀਦਾ। ਸੋ ਕਿਤੇ ਨਾ ਕਿਤੇ ਸ਼ਹਾਦਤਾਂ ਦੇ ਦਿਨ ਵੀ ਯਾਦ ਰੱਖਣੇ ਚਾਹੀਦੇ ਸੀਗੇ। ਬੀਤੇ ਦਿਨ ਕਾਂਗਰਸ ਦੀ ਗੱਲ ਕਰ ਲਈਏ, ਆਮ ਪਾਰਟੀ ਦੀ ਗੱਲ ਕਰ ਲਈਏ, ਬੀਜੇਪੀ ਦੀ, ਅਕਾਲੀ ਦਲ ਦੀ ਗੱਲ ਕਰ ਲਈਏ, ਤਾਂ ਹਰ ਕਿਸੇ ਨੇ ਜਿੱਤ ਕੇ ਖੁਸ਼ੀ ਮਨਾਈ ਹੈ ਢੋਲ ਦੇ ਉੱਤੇ ਅਤੇ ਆਤਿਸ਼ਬਾਜ਼ੀ ਵੀ ਚਲਾਈ ਹੈ, ਸ਼ਰਾਬਾਂ ਤੱਕ ਪੀਤੀਆਂ ਗਈਆਂ ਰਾਤ ਵੇਲੇ ਤੇ ਮਿੱਠੇ ਪਕਵਾਨ ਤੱਕ ਪਕਾਏ ਗਏ ਆ। ਸਾਡੇ ਜਥੇਦਾਰ ਸਾਹਿਬ ਦਾ ਹੁਕਮ ਕਿੰਨਾ ਕੁ ਲਾਜ਼ਮੀ ਹੈ, ਇਹ ਸਾਨੂੰ ਪਤਾ ਹੈ, ਪਰ ਖਾਸ ਕਰਕੇ ਜੋ ਸਿੱਖ ਨੇ, ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਦੇ ਨੇ, ਉਹਨਾਂ ਨੇ ਵੀ ਇਹ ਚੀਜ਼ਾਂ ਕੀਤੀਆਂ। ਸੋ ਕਿਤੇ ਨਾ ਕਿਤੇ ਸਵਾਲ ਸਾਡੇ ਤੇ ਖੜੇ ਹੁੰਦੇ ਆ ਕਿ ਅਸੀਂ ਖੁਦ ਧਰਮ ਦੇ ਭਾਗੀਦਾਰ ਬਣੇ ਹੋਏ ਹਾਂ। ਸਾਡੇ ਨਾਲ ਇਸ ਵੇਲੇ ਸਰਬਜੀਤ ਸਿੰਘ, OBC Congress ਪ੍ਰਧਾਨ ਪੰਜਾਬ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗਾ, ਕੱਲ ਜੋ ਹੋਇਆ, ਹਰ ਇੱਕ ਕੋ ਆਪਣੇ ਵਾਰਡ ਕੋ ਕੌਂਸਲਰ ਹੋਣਾ ਚਾਹੀਦਾ ਹੈ ਤਾਂ ਜੋ ਕੰਮ ਹੋ ਸਕਣ, ਪਰ ਸ਼ਾਇਦ ਸਾਨੂੰ ਭੁੱਲਣਾ ਨਹੀਂ ਚਾਹੀਦਾ, ਸ਼ਹੀਦੀ ਦਿਨ ਵੀ ਚੱਲ ਰਹੇ ਸੀਗੇ, ਢੋਲ ਵੱਜੇ, ਆਤਿਸ਼ਬਾਜ਼ੀ ਹੋਈ ਹੈ, ਮਿੱਠੇ ਪਕਵਾਨ ਤੱਕ ਪੱਕੇ ਹੈ ਜੀ ਘਰਾਂ 'ਚ।
ਬੜੇ ਦੁੱਖ ਦੀ ਗੱਲ ਆ, ਔਰ ਸਭ ਤੋਂ ਪਹਿਲਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਵਾ, ਉਹ ਇਹਨਾਂ ਨੂੰ ਇਹਨਾਂ ਦਿਨਾਂ 'ਚ ਕਰਾਉਣੀਆਂ ਨਹੀਂ ਸੀ ਚਾਹੀਦੀਆਂ। ਹਰ ਇੱਕ ਬੰਦੇ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਨਾ ਕਰਾਓ, ਹਰ ਪਾਰਟੀ ਨੇ ਕਿਹਾ, ਪਰ ਉਹ ਇਹ ਪਾਰਟੀ ਜਿਹੜੀ ਆ, ਸਰਕਾਰ ਜਿਹੜੀ ਆ, ਇਹਨਾਂ ਦੇ ਕੋਈ ਦਿਮਾਗ ਤੇ ਅਸਰ ਨਹੀਂ। ਇਹਨਾਂ ਨੂੰ ਹੰਕਾਰ ਹੀ ਇੰਨਾ ਕੁ ਹੋ ਗਿਆ ਸੀਗਾ ਵੀ ਜਿੱਦਾਂ ਅਸੀਂ ਧੱਕੇਸ਼ਾਹੀ ਕੀਤੀ ਆ ਸਰਪੰਚੀ ਦੀਆਂ ਚੋਣਾਂ 'ਚ, ਉਦਾਂ ਹੀ ਅਸੀਂ ਧੱਕੇਸ਼ਾਹੀ ਕਰਕੇ ਜਿੱਤ ਜਾਣਾ, ਪਰ ਉਹ ਜਿਹੜਾ ਉਸ ਦੇ ਉਲਟ ਹੋ ਗਿਆ ਕੰਮ। ਔਰ ਲੋਕ ਪੰਜਾਬ ਦੇ ਜਿਹੜੇ ਆ, ਉਹਨਾਂ ਦੇ ਮਨਾਂ 'ਚ ਬੜੇ ਲੰਮੇ ਸਮੇਂ ਤੋਂ ਗੁੱਸਾ ਭਰਿਆ ਸੀਗਾ, ਉਹ ਜਿਹੜਾ ਕੱਲ ਤੁਸੀਂ ਦੇਖ ਲਿਆ। ਔਰ ਗੁਰੂ ਨਗਰੀ ਨੇ ਜਿਹੜਾ ਫਤਵਾ ਦਿੱਤਾ, ਇੱਕ ਤਰਫਾ ਹੀ ਰਿਜ਼ਲਟ ਜਿਹੜਾ ਆਇਆ ਵਾ, ਉਹ ਇਹਨਾਂ ਨੂੰ ਉਹਨਾਂ ਨੇ ਜਿਹੜਾ ਘਰਾਂ 'ਚ ਵਿਹਲੇ ਕਰਕੇ ਬਹਾਤਾ। ਔਰ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ ਔਰ ਮੇਅਰ ਜਿਹੜਾ ਉਹ ਕਾਂਗਰਸ ਦਾ ਬਣਨ ਜਾ ਰਿਹਾ। ਔਰ ਦੂਜੀ ਗੱਲ ਤੁਸੀਂ ਕੀਤੀ ਖੁਸ਼ੀਆਂ ਦੀ, ਜਦੋਂ ਸਾਡੇ ਸਿੰਘ ਸਾਹਿਬ ਨੇ ਕਹਿਤਾ ਵੀ ਖੁਸ਼ੀ ਨਹੀਂ ਮਨਾਉਣੀ ਇਹਨਾਂ ਦਿਨਾਂ 'ਚ, ਸ਼ਹਾਦਤਾਂ ਦੇ ਦਿਨ ਚੱਲਣ ਡਿਆ, ਔਰ ਇੱਥੇ ਹੀ ਐਮਪੀ ਸਾਹਿਬ ਨੇ ਕਹਿਤਾ ਅੰਮ੍ਰਿਤਸਰ ਦੇ ਨੇ ਵੀ ਖੁਸ਼ੀ ਨਹੀਂ ਮਨਾਉਣੀ, ਪਰ ਦੁੱਖ ਦੀ ਗੱਲ ਹੈ ਕਿ ਚੰਦ ਉਹਨਾਂ ਲੋਕਾਂ ਨੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਤਾ, ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਪਟਾਕੇ ਚਲਾਏ, ਮਠਿਆਈਆਂ, ਸ਼ਰਾਬਾਂ, ਢੋਲ ਢਮੱਕਿਆਂ ਨਾਲ ਆਤਿਸ਼ਬਾਜ਼ੀਆਂ ਕੀਤੀਆਂ। ਬੜੀ ਦੁੱਖ ਦੀ ਗੱਲ ਆ। ਔਰ ਅੱਜ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਅਸੀਂ ਗੁਰੂ ਪਾਤਸ਼ਾਹ ਦੇ ਬੱਚੇ ਆ, ਕਿਹੜੇ ਰਾਵਾਂ ਤੇ ਚੱਲ ਪਏ ਅਸੀਂ? ਲੱਖ ਲਾਹਨਤ ਇਹੋ ਜਿਹੀਆਂ ਜਿੱਤਾਂ ਤੇ ਸਾਡੀਆਂ ਤੇ। ਸਾਨੂੰ ਇੰਨੀ ਵੀ ਸ਼ਰਮ ਨਹੀਂ ਹੈਗੀ, ਸਿਰ ਤੇ ਜਿਹੜੀਆਂ ਅਸੀਂ ਪੱਗਾਂ ਰੱਖੀ ਫਿਰਦੇ ਹਾਂ, ਦਸਵੇਂ ਪਾਤਸ਼ਾਹ ਨੇ ਦਿੱਤੀਆਂ ਸਾਨੂੰ, ਔਰ ਛੋਟੀਆਂ ਛੋਟੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ ਆ। ਅੱਜ ਵੀ ਪੂਰੇ ਵਰਲਡ ਦੇ ਵਿੱਚ ਜੇ ਤੁਸੀਂ ਗੱਲ ਕਰ ਲਓ, ਫਤਿਹਗੜ੍ਹ ਸਾਹਿਬ, ਉਸ ਤੋਂ ਮਹਿੰਗੀ ਧਰਤੀ ਪੂਰੇ ਵਰਲਡ 'ਚ ਨਹੀਂ ਹੈਗੀ। ਤੇ ਇਹਨਾਂ ਨੇ ਕੀ ਕੀਤਾ ਸਾਡੇ ਲੋਕਾਂ ਨੇ ਕੱਲ੍ਹ ਜਿਹੜੇ ਤਮਾਸ਼ੇ ਕੀਤੇ ਆ, ਔਰ ਬੜੇ ਦੁੱਖ ਦੀ ਗੱਲ ਆ। ਔਰ ਜਿੱਥੇ ਲੋਕਾਂ ਨੇ ਕਮੈਂਟਾਂ 'ਚ ਇਹਨਾਂ ਨੂੰ ਗਾਲਾਂ ਕੱਢੀਆਂ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਅਹਿਸਾਸ ਹੋਇਆ ਵੀ ਅਸੀਂ ਗਲਤ ਕੀਤਾ, ਇਹੋ ਜਿਹਾ ਕੰਮ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ।
ਤੁਹਾਡੇ ਬੰਦਿਆਂ ਨੂੰ ਅਹਿਸਾਸ ਹੋਇਆ, ਕਿਉਂਕਿ ਤੁਹਾਡੇ ਪਾਰਟੀ ਦੇ ਬੰਦੇ ਵੀ ਨੱਚੇ ਆ ਜੀ ਕੱਲ੍ਹ ਢੋਲ ਦੇ ਉੱਤੇ।
ਬਹੁਤ ਮਾੜੀ ਗੱਲ ਆ। ਮੈਂ ਤੇ ਕਹਿਣ ਡਿਆ ਵੀ ਚਾਹੇ ਕੋਈ ਕਿਸੇ ਪਾਰਟੀ ਦਾ ਵੀ ਆ, ਸਾਰਿਆਂ ਲਈ ਮਾੜੀ ਗੱਲ ਆ, ਪਰ ਸਭ ਤੋਂ ਮਾੜੀ ਗੱਲ ਤੇ ਉਹਨਾਂ ਲੋਕਾਂ ਲਈ ਆ ਜਿਹੜੇ ਪੰਥ ਦੇ ਠੇਕੇਦਾਰ ਨੇ। ਅਕਾਲੀ ਦਲ ਵਾਲਿਆਂ ਨੇ ਜੋ ਕੱਲ੍ਹ ਕੀਤਾ ਵਾ, ਉਹ ਤਾਂ ਸਾਰਿਆਂ ਨੇ ਵੇਖਿਆ ਨਾ। ਤੁਸੀਂ ਦੱਸੋ ਵੀ ਸਾਨੂੰ ਤਾਂ ਇਹ ਗਿਣਦੇ ਹੀ ਨਹੀਂ ਆ, ਵੀ ਸਾਨੂੰ ਤੇ ਬਹੁਤ ਪਿੱਛੇ ਰੱਖਦੇ। ਜਿਹੜੇ ਧਰਮ ਦੇ ਠੇਕੇਦਾਰ, ਉਹਨਾਂ ਨੇ ਕੀ ਕੀਤਾ? ਧਰਮ ਦੇ ਠੇਕੇਦਾਰਾਂ ਨੇ ਜਿਹੜਾ ਵਾ ਕੱਲ੍ਹ ਜੋ ਕੁਝ ਕੀਤਾ, ਉਹ ਸਾਰਿਆਂ ਨੇ ਵੇਖਿਆ। ਇਸ ਕਰਕੇ ਜ਼ਿਆਦਾ ਜਿਹੜਾ ਵਾ ਪੰਥ ਦਾ ਹੋਕਾ ਦੇਣ ਵਾਲੇ ਸੀ, ਪੰਥ ਦੇ ਨਾਂ ਤੇ ਵੋਟਾਂ ਲੈਣ ਵਾਲੇ ਸੀ, ਪੰਥ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਾਉਣ ਵਾਲੇ ਸੀ। ਇਹ ਜੋ ਕੁਝ ਕੱਲ੍ਹ ਉਹਨਾਂ ਨੇ ਕੀਤਾ, ਉਹ ਕਾਂਗਰਸ ਨੇ ਨਹੀਂ ਕੀਤਾ ਜਾਂ ਹੋਰ ਪਾਰਟੀਆਂ ਨੇ ਨਹੀਂ ਕੀਤਾ। ਇਹ ਸਾਰਾ ਜਿਹੜਾ ਧਰਮ ਦੇ ਠੇਕੇਦਾਰਾਂ ਦੇ ਕੰਮ ਸੀਗੇ। ਕੱਲ੍ਹ ਸਾਰੀ ਦਿਹਾੜੀ ਜਿਹੜੀ, ਸਾਰੀ ਰਾਤ ਜਿਹੜੀ ਹੁਣ ਤੱਕ ਵੀਡੀਓ ਘੁੰਮਣ ਡੀਆਂ, ਉਹ ਇਹ ਅਕਾਲੀ ਦਲ ਵਾਲਿਆਂ ਦੀਆਂ ਘੁੰਮਣ ਡੀਆਂ ਵਾ, ਕਿਉਂਕਿ ਇਹਨਾਂ 'ਚ ਖੁਸ਼ੀ ਜ਼ਿਆਦੀ ਸੀ। ਉਹ ਮਸਾਂ ਤੇ ਵਿਚਾਰੇ ਇੱਕ ਦੋ ਜਣੇ ਜਿੱਤੇ ਇਹਨਾਂ ਦੇ, ਤੇ ਇਸ ਕਰਕੇ ਇਹਨਾਂ 'ਚ ਖੁਸ਼ੀ ਜ਼ਿਆਦੀ ਸੀ, ਇਹਨਾਂ ਨੂੰ ਸ਼ਹੀਦੀ ਦਿਹਾੜੇ ਭੁੱਲ ਗਏ। ਇਹ ਜਿਹੜੇ ਦੁੱਖ ਦੀ ਗੱਲ ਆ ਕਿ ਜਿਹੜੇ ਪੰਥ ਦੇ ਨਾਂ ਦਾ ਹੋਕਾ ਦੇਣ ਵਾਲੇ ਆ, ਉਹਨਾਂ ਨੂੰ ਹੀ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ ਆ। ਵੇਖੋ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਸਕਦੇ, ਇਹ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨ ਸਕਦੇ, ਅਸੀਂ ਜਿਸ ਗੁਰੂ ਦਾ ਕਦੀ ਦੇਣ ਨਹੀਂ ਦੇ ਸਕਦੇ, ਇਹ ਉਹ ਸ਼ਹੀਦੀ ਦਿਹਾੜੇ ਭੁੱਲ ਗਏ, ਤੇ ਫਿਰ ਅਸੀਂ ਹੁਣ ਇਹਨਾਂ ਬਾਰੇ ਕੀ ਕਹਿ ਸਕਦੇ ਹਾਂ? ਇਹ ਆ ਸਾਡੇ ਲੋਕਾਂ ਦੀ ਸੋਚ, ਜਿਹੜੀ ਸੋਚ ਸਾਡੇ ਲੋਕਾਂ ਦੀ ਬਦਲ ਚੁੱਕੀ ਆ। ਅੱਜ ਮਨਾਂ ਦੇ ਵਿੱਚ ਸਾਡੇ ਕੀ ਆ, ਉਹ ਲੋਕਾਂ ਨੂੰ ਸਪਸ਼ਟ ਦਿਖ ਰਿਹਾ। ਲੋਕ ਜਿਹੜੇ ਭੋਲੇ ਨਹੀਂ ਆ, ਲੋਕਾਂ ਨੂੰ ਸਾਰਾ ਪਤਾ ਕਿਹੜਾ ਬੰਦਾ ਕੀ ਸੋਚਦਾ, ਕਿਹੜਾ ਕੀ ਕਰਦਾ।
ਕਦੇ ਅਸੀਂ ਸੋਚਿਆ ਸੀਗਾ ਕੌਂਸਲਰਾਂ ਨੇ ਕਿ ਅੱਜ ਇਲੈਕਸ਼ਨਾਂ ਹੈਗੀਆਂ, ਸਵੇਰੇ ਅਕਾਲ ਤਖਤ ਸਾਹਿਬ ਅਰਦਾਸ ਕਰਾਈਏ ਸਾਹਿਬਜ਼ਾਦਿਆਂ ਦੀਆਂ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਰਿਵਾਰ ਅੱਗੇ ਜਾ ਰਿਹਾ, ਜੋ ਵੱਡੀ ਸ਼ਹਾਦਤ ਹੈ ਸਾਨੂੰ ਭੁੱਲਦੀ ਜਾ ਰਹੀ ਹੈ ਜੀ?
ਬਿਲਕੁਲ ਭੁੱਲਦੀ ਜਾ ਰਹੀ ਹੈ। ਉਹ ਐਡਾ ਵੱਡਾ ਤਖਤ ਆ, ਉਸ ਤੋਂ ਵੱਡਾ ਤਖਤ ਹੀ ਨਹੀਂ ਦੁਨੀਆ ਤੇ ਕੋਈ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਵੱਡਾ ਦੁਨੀਆ ਤੇ ਕੋਈ ਤਖਤ ਨਹੀਂ ਆ। ਪਰ ਜਿੱਥੋਂ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਝੁਲਦੇ, ਇਹਨਾਂ ਨੂੰ ਪਤਾ ਹੋਊਗਾ ਤੇ ਜਾਣਗੇ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ, ਇਸ ਕਰਕੇ ਜਿੰਨੀ ਕੁ ਸੋਚ ਆ, ਓਨੀ ਕੁ ਆ।
ਜੇ ਗੁਰੂ ਨਗਰੀ ਦੇ ਐਮਪੀ ਤੀਜੀ ਵਾਰੀ ਗੁਰਜੀਤ ਸਿੰਘ ਔਜਲਾ ਬਣੇ ਆ ਨਾ, ਤਾਂ ਹੀ ਉਹ ਹਰ ਵਾਰੀ ਜਿਸ ਦਿਨ ਉਹ ਜਿੱਤੇ ਸੀ ਨਾ, ਉਸ ਦਿਨ ਵੀ ਜਥੇਦਾਰ ਸਾਹਿਬ ਦਾ 2 ਦਿਨ ਪਹਿਲਾਂ ਹੁਕਮ ਆਇਆ ਸੀ ਵੀ ਖੁਸ਼ੀਆਂ ਨਹੀਂ ਮਨਾਉਣੀਆਂ, ਤੇ ਤੀਜੀ ਵਾਰੀ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਜਿੱਤੇ ਸੀ ਤੇ ਉਹ ਕਹਿੰਦੇ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਸਰਵ ਉੱਚ ਹੁਕਮ ਆ, ਤੇ ਮਹਾਰਾਜ ਨੀਤਾਂ ਨੂੰ ਮੁਰਾਦਾਂ ਦਿੰਦਾ। ਜਿੱਦਾਂ ਦੀ ਤੁਹਾਡੀ ਸੋਚ ਆ, ਤੁਸੀਂ ਅੰਦਰੋਂ ਵੀ ਉੱਦਾਂ ਦੇ ਹੋਣੇ ਚਾਹੀਦੇ ਤੇ ਬਾਹਰੋਂ ਵੀ ਉੱਦਾਂ ਦੇ ਹੋਣੇ ਚਾਹੀਦੇ ਆ। ਇਸ ਕਰਕੇ ਪਾਤਸ਼ਾਹ ਜਿਹੜਾ ਰੰਗ ਭਾਗ ਲਾਉਂਦਾ ਵਾ, ਔਰ ਸਾਡੇ ਲੋਕਾਂ ਨੂੰ ਸ਼ਹੀਦੀ ਦਿਨ ਨਹੀਂ ਭੁੱਲਣੇ ਚਾਹੀਦੇ। ਇਹਨਾਂ ਦਿਨਾਂ ਦੇ ਵਿੱਚ ਲੋਕ ਜਿਹੜੇ ਨੰਗੇ ਪੈਰੀ ਰਹਿੰਦੇ ਆ, ਇਹਨਾਂ ਦਿਨਾਂ ਦੇ ਵਿੱਚ ਲੋਕ ਵਿਆਹ ਨਹੀਂ ਕਰਦੇ, ਇਹਨਾਂ ਦਿਨਾਂ ਦੇ ਵਿੱਚ ਲੋਕ ਬਾਣੀ ਪੜ੍ਹਦੇ ਨੇ, ਸੇਵਾ ਕਰਦੇ ਨੇ, ਔਰ ਨੰਗੇ ਪੈਰੀ ਕਈ ਤੇ ਯਾਤਰਾ ਕਰਕੇ ਜਾਂਦੇ ਨੇ। ਔਰ ਲੱਖ ਲਾਹਨਤ ਸਾਡੇ ਉਹਨਾਂ ਲੋਕਾਂ ਦੇ ਜਿਹੜੇ ਇੱਥੇ ਮਠਿਆਈਆਂ ਵੰਡਣ ਡੇ, ਸ਼ਰਾਬਾਂ ਪੀਣ ਡੇ, ਢੋਲ ਵਜਾਉਣ ਡੇ ਤੇ ਪਟਾਕੇ ਚਲਾਉਣ ਡੇ। ਉਹ ਲਾਹਨਤੀਓ, ਕਿੱਥੇ ਲੇਖਾ ਦਓਗੇ? ਦਸਵੇਂ ਪਾਤਸ਼ਾਹ ਨੇ ਸਾਨੂੰ ਦਸਤਾਰ ਬਖਸ਼ੀ ਤੇ ਅਸੀਂ ਉਹਦੇ ਬਦਲੇ ਕੀ ਕਰਨ ਡੇ ਆ? ਇਹ ਕਿਤੇ ਜਿੱਤਾਂ ਜੁੱਤਾਂ ਤੇ ਬਹੁਤ ਛੋਟੀਆਂ, ਇਹ ਤੇ 4-5 ਸਾਲ ਹੈਗੀਆਂ, ਬਾਅਦ ਚੋਂ ਕਿਸੇ ਨੇ ਸਾਨੂੰ ਪੁੱਛਣਾ ਨਹੀਂ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਤੇ ਅੱਜ ਉਹ ਵੀ ਸਾਨੂੰ ਵੇਖ ਕੇ ਕਿਤੇ ਲਾਹਨਤਾਂ ਪਾਉਂਦੇ ਹੋਣਗੇ ਵੀ ਆਹ ਲਾਹਨਤੀ ਸਾਡੇ ਆ। ਇਹ ਲੋਕੀ ਬਹਿਰੂਪੀਏ ਜਿਹੜੇ ਆ, ਉਹ ਲੋਕਾਂ ਸਾਹਮਣੇ ਨੰਗੇ ਹੋ ਗਏ ਕੱਲ।
ਅੱਛਾ, ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਲੋਕ ਬੜ੍ਹਕਾਂ ਮਾਰ ਰਹੇ ਆ, ਵਧਾਈਆਂ ਦੇ ਰਹੇ ਆ। ਵਧਾਈਆਂ ਕਿਸ ਚੀਜ਼ ਦੀਆਂ? ਸੇਵਾ ਦੇ ਵਿੱਚ ਉਤਰੇ ਹੋ, ਸੇਵਾ ਲਈ ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ, ਤੁਸੀਂ ਸੇਵਾ ਕਰੋ। ਤੁਸੀਂ ਭੰਗੜੇ ਪਾਉਂਦੇ ਫਿਰਦੇ ਹੋ, ਸਰੋਪਾ ਲਾਹ ਕੇ ਗੱਡੀ 'ਚ ਤੁਸੀਂ ਤੁੰਨ ਦਿੰਦੇ ਹੋ, ਸਰੋਪੇ ਦਾ ਮੁੱਲ ਤੱਕ ਨਹੀਂ ਪਤਾ ਇੱਥੇ ਲੋਕਾਂ ਨੂੰ।
ਸਰੋਪੇ ਦਾ ਪਤਾ ਹੀ ਨਹੀਂ ਇਹਨਾਂ ਨੂੰ। ਤੁਹਾਨੂੰ ਮੈਂ ਦੱਸਿਆ ਵੀ ਇਹਨਾਂ ਦਾ ਕੋਈ ਲੈਣਾ ਦੇਣਾ ਥੋੜ੍ਹੀ ਹੈਗਾ ਵਾ। ਇਹ ਤੇ ਸ਼ਰਾਬ ਪੀ ਕੇ ਇੱਕ ਦੂਜੇ ਨੂੰ ਸਰੋਪਾ ਦੇਈ ਜਾਂਦੇ। ਮੈਂ ਇਲੈਕਸ਼ਨਾਂ 'ਚ ਜਾਂਦਾ ਰਹਿੰਦਾ, ਮੈਨੂੰ ਪਤਾ ਵਾ, ਔਰ ਕਈ ਗੱਲਾਂ ਦਾ ਮੈਨੂੰ ਫੇਸ ਕਰਨਾ ਪੈਂਦਾ ਜਦੋਂ ਕਿਤੇ ਟੋਕਦਾ ਇਹਨਾਂ ਨੂੰ, ਤੇ ਕਈ ਗਿਆਨ ਦੇਣ ਵਾਲੇ ਵੀ ਨਾਲ ਹੀ ਤੁਰੇ ਫਿਰਦੇ ਹੁੰਦੇ ਆ। ਇਸ ਕਰਕੇ ਜਿੱਥੇ ਸਾਡੀ ਕੌਮ ਹੈ ਔਰ ਜਿੱਥੇ ਪਰੰਪਰਾ ਸਾਡੀ ਸਿੱਖ ਧਰਮ ਦੀ, ਪਹਿਲਾਂ ਉਹ, ਪਾਰਟੀਆਂ ਬਾਅਦ 'ਚ। ਜੇ ਅਸੀਂ ਆਪਣੇ ਸਿਧਾਂਤਾਂ ਤੇ ਨਹੀਂ ਖੜੇ ਹੋ ਸਕਦੇ ਤੇ ਫਿਰ ਸਾਨੂੰ ਪੱਗ ਬੰਨਣ ਦਾ ਕੋਈ ਅਧਿਕਾਰ ਨਹੀਂ ਆ। ਜੇ ਅਸੀਂ ਆਪਣੇ ਅਕਾਲ ਤਖਤ ਸਾਹਿਬ ਦੀ ਨਹੀਂ ਮੰਨ ਸਕਦੇ, ਆਪਣੇ ਲੋਕਾਂ ਦੀ ਨਹੀਂ ਮੰਨ ਸਕਦੇ, ਆਪਣੇ ਗੁਰੂ ਦੀ ਨਹੀਂ ਮੰਨ ਸਕਦੇ, ਤੇ ਫਿਰ ਅਸੀਂ ਕਿਸ ਹਿਸਾਬ ਨਾਲ ਕਹਿੰਦੇ ਆ ਜਦੋਂ ਕਿਤੇ ਸਾਡੇ ਨਾਲ ਧੱਕਾ ਹੁੰਦਾ, ਅਸੀਂ ਸਿੱਖ ਹਾਂ ਜੀ, ਸਾਡੇ ਨਾਲ ਧੱਕਾ ਹੋ ਗਿਆ। ਕਾਹਦਾ ਧੱਕਾ ਹੋ ਗਿਆ ਜਦ ਤੁਸੀਂ ਧੱਕਾ ਕਰਦੇ ਜੇ? ਇਹ ਕੱਲ ਕਿੱਡੀ ਕੁ ਵਧੀਆ ਕਰਤੂਤ ਕੀਤੀ ਇਹਨਾਂ ਨੇ, ਕਿੱਥੋਂ ਤੱਕ ਜਾਇਜ਼ ਆ? ਔਰ ਅੱਜ ਮੈਂ ਮਜੀਠੀਏ ਨੂੰ ਪੁੱਛਣਾ ਚਾਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਤੇ ਵਿਵਾਦ ਐ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਨੇ ਖੁਦ ਦਮਦਮਾ ਸਾਹਿਬ ਦੇ, ਇਹਨਾਂ ਲੋਕਾਂ ਨੇ ਉਹਨਾਂ ਨੂੰ ਜੀਣਾ ਹਰਾਮ ਕਰਤਾ ਚੌਂ ਪੰਜਾਂ ਜਣਿਆਂ ਨੇ ਆ ਚੌਂ ਪੰਜਾਂ ਦਿਨਾਂ ਦੇ ਵਿੱਚ। ਉਹੀ ਰਸਤੇ ਤੇ ਜਿਹੜੇ ਇਹਨਾਂ ਦੇ ਕੌਂਸਲਰ ਚੱਲ ਪਏ ਆ, ਉਹੀ ਰਸਤਿਆਂ ਤੇ ਇਹਨਾਂ ਦੇ ਐਮਐਲਏ ਆ, ਤਾਂ ਹੀ ਤੇ ਵਿਹਲੇ ਹੋ ਕੇ ਘਰੇ ਬੈਠੇ ਆ। ਹੁਣ ਸੇਵਾ ਸਿੰਘ ਸਾਹਿਬ ਨੇ ਇਹਨਾਂ ਨੂੰ ਦਿੱਤੀ ਸੀਗੀ, ਸੇਵਾ ਕੀ ਦਿੱਤੀ? ਕਹਿੰਦੇ ਜੀ ਉੱਥੇ ਇੱਕ ਜਣਾ ਸੁਖਬੀਰ ਬਾਦਲ ਬਰਛਾ ਫੜ ਕੇ ਖਲੋ ਜੇ ਔਰ ਦੂਜਿਆਂ ਨੂੰ ਕਹਿਤਾ ਵੀ ਬਾਥਰੂਮ ਸਾਫ਼ ਕਰੋ। ਉਹ ਬਾਥਰੂਮ ਤਾਂ ਪਹਿਲਾਂ ਦਰਬਾਰ ਸਾਹਿਬ ਬੜੇ ਸਾਫ਼ ਹੁੰਦੇ ਆ, ਇਹਨਾਂ ਕੋਲ ਬਾਥਰੂਮ ਸਾਫ਼ ਕਰਾਉਣੇ ਸੀ ਨਾ, ਇਹ ਤੇ ਬਹੁਤ ਸਾਫ਼ ਸੁਥਰੇ ਬਾਥਰੂਮਾਂ 'ਚ ਜਾ ਕੇ ਮਾਰੀ ਜਾਂਦੇ ਕੱਪੜਾ। ਇਹਨਾਂ ਕੋਲ ਸਾਫ਼ ਕਰਾਉਂਦੇ railway station, bus stand, airport, ਉੱਥੇ ਵੀ ਸੰਗਤ ਆਉਂਦੀ ਆ ਤੇ ਆਣ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਧਰਤੀ ਨੂੰ ਮੱਥਾ ਟੇਕਦੀ ਆ। ਉੱਥੇ ਸਾਫ਼ ਸੁਥਰਿਆਂ ਨੂੰ ਸਾਫ਼ ਕਰੀਏ ਤੇ ਇਹ ਕਿਹੜੀ ਸਜ਼ਾ ਹੋਈ ਇਹਨਾਂ ਨੂੰ?
ਠੀਕ ਹੈ, ਅਕਾਲੀ ਦਲ ਮਾੜੇ ਸੀਗੇ, ਸਜ਼ਾਵਾਂ ਹੋਈਆਂ, ਜੋ ਜੋ ਕੁਝ ਸਾਰਾ ਕੁਝ ਚੱਲ ਰਿਹਾ, ਸਾਰੀ ਸੰਗਤ ਜਾਣਦੀ ਹੈ, ਪਰ ਜਿਹੜਾ ਵੀ ਆਉਂਦਾ ਅਕਾਲੀ ਦਲ ਤੇ ਸਵਾਲ ਚੱਕ ਕੇ ਮਾਰ ਦਿੰਦਾ। ਲੱਗਦਾ ਨਹੀਂ ਤੁਹਾਨੂੰ ਵੀ ਜਾ ਕੇ ਆਪਣੇ ਕੌਂਸਲਰਾਂ ਦੀ ਵੀਡੀਓ ਪਾਉਣੀ ਚਾਹੀਦੀ ਹੈ ਕਿ ਤੂੰ ਰਾਤੀ ਕੀ ਕਰਤੂਤ ਕੀਤੀ ਹੈ, ਨੱਚਦਾ ਫਿਰਦਾ ਜੀ?
ਬਿਲਕੁਲ, ਬਿਲਕੁਲ ਮੈਂ ਕਰੂੰਗਾ। ਦੱਸੋ ਤੁਸੀਂ ਜਿੰਨਾ ਉਹਨੇ ਕੀਤਾ। ਮੈਂ ਤਾਂ ਕਹਿਣ ਡਿਆ ਵੀ ਬਹੁਤ ਮਾੜੀ ਗੱਲ ਹੈ, ਪਾਰਟੀ ਚਾਹੇ ਕੋਈ ਵੀ ਹੈ, ਪਰ ਜਿਹੜੇ ਪੰਥ ਦੇ ਠੇਕੇਦਾਰ ਤੇ ਨਹੀਂ ਨਾ ਕਾਂਗਰਸ ਵਾਲੇ ਜਾਂ ਦੂਜੇ।
ਪੰਥ ਦੇ ਠੇਕੇਦਾਰ ਤੇ ਇਹੀ ਹੈ ਨਾ। ਜੇ ਜਥੇਦਾਰ ਨੇ ਗੱਲ ਕਰ ਲਈ ਕਿਸੇ ਨਾਲ, ਉਹ ਮਾੜਾ। ਯਾਰ, ਜਥੇਦਾਰ ਹੁੰਦਾ ਸਾਂਝਾ, ਕੋਈ ਵੀ ਧਰਮ ਦਾ ਮੋਢੀ ਜਿਹੜਾ ਹੁੰਦਾ ਉਹ ਸਾਂਝਾ ਹੁੰਦਾ ਸਾਰਿਆਂ ਦਾ। ਉਹ ਜ਼ਰੂਰੀ ਨਹੀਂ ਵੀ ਜਥੇਦਾਰ ਸਿੱਖਾਂ ਨੇ ਕਬਜ਼ਾ ਹੀ ਕਰ ਲਿਆ ਉੱਥੇ, ਦਾ ਮਤਲਬ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਰੱਖੇ ਆ ਤੇ ਤੁਸੀਂ ਮਤਲਬ ਕਿਸੇ ਨੂੰ ਅੰਦਰ ਹੀ ਨਾ ਵੜਨ ਦੋਗੇ, ਫਿਰ ਸਿੱਖ ਹੀ ਆਇਆ ਕਰਨ ਉੱਥੇ। ਮਹਾਰਾਜ ਨੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ ਔਰ ਅਕਾਲ ਤਖਤ ਦਾ ਜਥੇਦਾਰ ਬੀਜੇਪੀ ਲਈ, ਕਾਂਗਰਸ ਲਈ, ਆਮ ਆਦਮੀ ਲਈ, ਹਰ ਇੱਕ ਪਾਰਟੀ ਲਈ ਸਾਂਝਾ ਵਾ, ਕਿਸੇ ਨਾਲ ਵੀ ਗੱਲ ਕਰ ਸਕਦਾ। ਇਹਨਾਂ ਦਾ ਕੋਈ ਦੇਣਾ ਜਥੇਦਾਰ ਨੇ ਇਹਨਾਂ ਨੂੰ ਪੁੱਛ ਕੇ ਗੱਲ ਕਰੇ। ਵੇਖਿਆ ਕਿੱਦਾਂ ਗੁੰਡੇ ਗੱਲ ਕਰਨ ਡੇ ਉਹਨਾਂ। ਇਹ ਗੁੰਡਿਆਂ ਦੀ ਗੱਲ ਕਰੋ ਮੇਰੇ ਨਾਲ ਜੇ ਪੁੱਛਣਾ ਮੈਨੂੰ। ਇਹ ਤੇ ਨਿੱਕੀਆਂ ਨਿੱਕੀਆਂ ਗੱਲਾਂ, ਪਰੰਪਰਾਵਾਂ ਕਿਹਨਾਂ ਸ਼ੁਰੂ ਕੀਤੀਆਂ? ਇਹਨਾਂ ਕੀਤੀਆਂ ਕਿ ਉਹਨਾਂ ਕੀਤੀਆਂ? ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਰਾਮ ਰਹੀਮ ਨੂੰ ਮਾਫੀ ਦਿੱਤੀ, ਉਹਦੀਆਂ ਫਿਲਮਾਂ ਲਵਾਈਆਂ, ਡੇਰੇਵਾਦ ਨੂੰ ਇਹਨਾਂ ਪ੍ਰਫੁੱਲਤ ਕੀਤਾ, ਸੈਣੀ ਵਰਗੇ ਡੀਜੀਪੀ ਇਹਨਾਂ ਨੇ ਲਾਏ, ਬਰਗਾੜੀ ਕਾਂਡ ਹੋਇਆ, ਉੱਥੇ ਮੁੰਡੇ ਕੁੱਟ-ਕੁੱਟ ਮਰਵਾਤੇ ਇਹਨਾਂ ਨੇ, ਕੀ ਕੁਝ ਨਹੀਂ ਇਹਨਾਂ ਨੇ ਕਰਾਇਆ। ਇਹਨਾਂ ਨੇ ਜਿੰਨਾ ਐਸਜੀਪੀਸੀ ਦੀ ਦੁਰਵਰਤੋਂ ਕੀਤੀ ਆ, ਜਿੰਨੀ ਲੰਗਰ ਦੀ ਰੈਲੀਆਂ 'ਚ ਦੁਰਵਰਤੋਂ ਕੀਤੀ ਆ, ਔਰਬਿਟ ਬੱਸਾਂ 'ਚ ਕੁੜੀਆਂ ਨੂੰ ਧੱਕੇ ਦਿੱਤੇ ਆ। ਡਾਕਟਰ ਪੰਪੋਸ਼ ਵੱਲੇ ਹਸਪਤਾਲ 'ਚ ਕੀ ਹੋਇਆ? ਉੱਥੇ ਗਰੀਬ ਬੰਦਾ ਕੋਈ ਇਲਾਜ ਨਹੀਂ ਕਰਾ ਸਕਦਾ, ਉਹ ਇਹਨਾਂ ਤੋਂ 27 ਵਿਚਾਰੀ ਚਲੀ ਗਈ ਦੁਨੀਆ ਤੋਂ। ਇਹਨਾਂ ਨੇ ਕੀ ਨਹੀਂ ਕੀਤਾ? ਕੇਬਲ ਮਾਫੀਆ ਇਹਨਾਂ ਕੀਤਾ, ਰੇਤਾ ਮਾਫੀਆ, ਨਸ਼ਾ, ਜੋ ਪੁੱਠੇ ਸਿੱਧੇ ਕੰਮ ਇਹਨਾਂ ਕੀਤੇ। ਹੁਣ ਇਹਨਾਂ ਦਾ ਜਿਹੜਾ ਵਾ ਨਾ ਉਹ ਅਗਾੜੀ ਆ ਰਿਹਾ ਔਰ ਧਾਮੀ ਸਾਹਿਬ ਗਾਲਾਂ ਕੱਢ ਰਹੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਐਸਜੀਪੀਸੀ ਦਾ ਪ੍ਰਧਾਨ ਜਿਹਨੂੰ ਮਰਜ਼ੀ ਗਾਲਾਂ ਕੱਢੇ, ਉਹ ਬੀਬੀ ਨੂੰ ਗਾਲਾਂ ਕੱਢ ਰਿਹਾ, ਉਹ 'ਤੇ ਕੋਈ ਕਾਰਵਾਈ ਨਹੀਂ। ਉਹ ਜਥੇਦਾਰ ਦੀ ਨਿੱਕੀ ਜਿਹੀ ਕਲਿੱਪ ਕੱਟ ਕੇ ਤੇ ਜਥੇਦਾਰ ਤੇ ਟਰੈਪ ਲਾ ਕੇ ਵੇਖੋ ਕਿਹੜੇ ਬੰਨੇ ਤੋਰਦਾ। ਇਹ ਸੋਚ ਹੈ ਅਕਾਲੀ ਦਲ ਦੀ। ਅਕਾਲੀ ਦਲ ਇਹ ਕਹਿਣਾ ਸੌਖਾ ਵਾ, ਇਹ ਅਕਾਲੀ ਕਿਹੜੇ ਬੰਨੇ ਤੁਹਾਨੂੰ ਲੱਗਦੇ ਆਉਂਦੇ? ਉੱਥੇ ਦਾੜ੍ਹੀਆਂ ਖੋਲ੍ਹ ਲੈਂਦੇ ਆ ਤੇ ਗੱਡੀਆਂ 'ਚ ਬਹਿੰਦੇ ਦਾੜ੍ਹੀਆਂ ਬੰਨ੍ਹ ਲੈਂਦੇ ਆ। ਇਹ ਪੰਥ ਦੇ ਠੇਕੇਦਾਰ ਆ। ਇਸ ਕਰਕੇ ਠੇਕੇਦਾਰਾਂ ਨੂੰ ਸਮਝਣਾ ਚਾਹੀਦਾ। ਉਹ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਸਮਝਾ ਦਾਂਗੇ ਅਸੀਂ, ਆਪਣੀ ਪਾਰਟੀ ਦਿਆਂ ਨੂੰ ਅਸੀਂ ਸਮਝਾ ਦਾਂਗੇ, ਬਾਗੋ ਸਮਝ ਵੀ ਜਾਣਗੇ।
ਸਾਡੇ ਕੋਲ ਵੀਡੀਓ ਆਈਆਂ ਜਦ ਆਤਿਸ਼ਬਾਜ਼ੀ ਦੇਖੀ ਰਾਤੀ, ਢੋਲ ਵੱਜਦੇ ਦੇਖੇ, ਮਿੱਠੇ ਲੱਡੂ ਵੰਡਦੇ ਦੇਖੇ, ਅਕਾਲੀ ਦਲ ਹੋਏ।
ਕਿਹਨਾਂ ਨੇ ਕੀਤੀ ਸੀ ਉਹ? ਅਕਾਲੀ ਦਲ ਨੇ ਕੀਤੀ ਸੀ ਨਾ।
ਠੀਕ ਹੈ, ਕਈਆਂ ਦੀਆਂ ਵੀਡੀਓ ਨਹੀਂ ਆਈਆਂ, ਕੀਤਾ ਹਰ ਇੱਕ ਨੇ ਹੈ, ਪਰ ਲੱਗਦੇ ਨੇ ਕਿਤੇ ਨਾ ਕਿਤੇ ਜੇਕਰ ਅਸੀਂ ਆਮ ਆਦਮੀ ਪਾਰਟੀ ਨੇ ਵੀ ਇਹ ਚੀਜ਼ ਕੀਤੀ ਹੈ, ਹਰ ਕਿਸੇ ਨੇ ਕੀਤੀ ਹੈ ਜਿੱਤਣ ਤੋਂ ਬਾਅਦ, ਪਰ ਜਦ ਕਿਤੇ ਨਾ ਕਿਤੇ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਤਾਂ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ, ਸਾਨੂੰ ਕਰ ਲੈਣ ਦਿਓ। ਜਿਹੜੀ ਸੰਗਤ ਜਾ ਰਹੀ ਹੈ ਉਹਨਾਂ ਨੂੰ ਯਾਦ ਕਰਨ, ਉਹਨਾਂ ਨੂੰ ਵੀ ਇਲੈਕਸ਼ਨ ਵਾਲੇ ਪਾਸੇ ਧੱਕ ਦਿੱਤਾ। ਦੂਸਰੇ ਪਾਸੇ ਕਨਸਰਟ ਦੀ ਗੱਲ ਕਰ ਲਈਏ, ਦਿਲਜੀਤ, ਏਪੀ ਢਿੱਲੋਂ, ਕਰਨ ਔਜਲੇ ਨਾਮੀ ਸਿੰਗਰ ਹੈ, ਵੱਡਾ ਨਾਮ ਹੈ, ਉਹ ਵੀ ਬੀਤੇ ਦਿਨ ਕਨਸਰਟ ਕਰਕੇ ਗਏ ਆ, ਉੱਥੇ ਵੀ ਲੋਕੀ ਨੱਚ ਰਹੇ ਆ। ਸਰਸਾ ਨਦੀ ਦਾ ਵਿਛੋੜਾ ਭੁੱਲੇ ਪਏ ਆ ਅਸੀਂ।
ਮੈਂ ਤਾਂ ਹੀ ਤੁਹਾਨੂੰ ਦੱਸਿਆ ਵਾ, ਜਦੋਂ ਅਸੀਂ ਆਪਣਿਆਂ ਨੂੰ ਭੁੱਲ ਹੀ ਗਏ, ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ ਕਿਹਦਾ ਵਾ? ਤੁਸੀਂ ਗਾਇਕਾਂ ਦਾ ਦੋਸ਼ ਨਹੀਂ ਕੱਢ ਸਕਦੇ, ਲੋਕਾਂ ਦਾ ਦੋਸ਼ ਨਾ ਕੱਢੋ। ਦੋਸ਼ ਸਾਡੇ ਪ੍ਰਚਾਰਕਾਂ ਦਾ ਵਾ, ਸਾਡੀ ਐਸਜੀਪੀਸੀ ਦਾ ਦੋਸ਼ ਆ। ਜਦੋਂ ਐਸਜੀਪੀਸੀ ਦਾ ਪ੍ਰਧਾਨ ਗਾਲਾਂ ਕੱਢਣ ਡਿਆ ਹੋਊਗਾ, ਜਥੇਦਾਰਾਂ ਨੂੰ ਤੁਸੀਂ ਮੰਨਦੇ ਨਹੀਂ ਜੇ ਤੇ ਪੰਥ ਦੇ ਨਾਂ ਤੇ ਲੋਕਾਂ ਨੂੰ ਲੜਾਈ ਜਾਂਦੇ ਜੇ ਆਪਸ ਦੇ ਵਿੱਚ, ਤੇ ਫਿਰ ਲੋਕਾਂ ਨੇ ਤੇ ਭਟਕੇ ਆ, ਲੋਕਾਂ ਨੇ ਤੇ ਕਿਤੇ ਨਾ ਕਿਸੇ ਬੰਨੇ ਲੱਗਣਾ। ਲੋਕਾਂ ਨੂੰ ਨਹੀਂ ਪਤਾ, ਅੱਜ ਲੋਕਾਂ ਨੂੰ ਅਵੇਅਰ ਕਰਨਾ ਪਊਗਾ। ਸਾਰੀ ਤੇ ਮੁਗਲ ਹਿਸਟਰੀ ਹੈ ਸਾਡੀਆਂ ਕਿਤਾਬਾਂ ਦੇ ਵਿੱਚ। ਦੱਸੋ ਮੈਨੂੰ ਕਿੱਥੇ ਗੁਰੂ ਸਾਹਿਬ ਦੀ?
ਸਾਡੇ 13 ਐਮਪੀ ਨੇ, 117 ਵਿਧਾਇਕ ਨੇ ਸਾਡੇ, ਔਰ ਖਾਲਸੇ ਦੀ ਜਨਮ ਭੂਮੀ ਜਿੱਥੋਂ ਅੰਮ੍ਰਿਤ ਦੀ ਦਾਤ ਮਿਲੀ ਆ, ਉਸ ਸੜਕ ਨੂੰ ਕਿੰਨਾ ਚਿਰ ਹੋ ਗਿਆ ਬਣਾਇਆ ਕਿਸੇ ਨੇ? ਔਰ ਸਾਡੀ ਮਾੜੀ ਕਿਸਮਤ, ਇਹਨਾਂ ਸਰਕਾਰਾਂ ਨੇ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਔਰ ਖੁਸ਼ਕਿਸਮਤੀ ਵੀ ਰੱਬ ਦੇ ਘਰ ਨੂੰ ਜਾਣ ਵਾਲਾ ਰਾਹ ਵੀ ਰੱਬ ਦੇ ਪਿਆਰਿਆਂ ਨੇ ਬਣਾਇਆ, ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਨੇ ਬਣਾਇਆ ਔਰ ਸੰਗਤ ਨੇ ਇੱਕ ਇੱਕ ਰੁਪਈਏ ਨਾਲ ਬਣਾਇਆ। ਇਹਨਾਂ ਕੋਲ ਤੇ ਸੜਕ ਨਹੀਂ ਬਣ ਸਕੀ ਤੇ ਇਹਨਾਂ ਨੂੰ ਤੁਸੀਂ ਕੀ ਸਮਝਾ ਸਕਦੇ ਜੇ? ਇਹਨਾਂ ਲੋਕਾਂ ਨੇ ਕਿੰਨਾ ਚਿਰ ਹੋ ਗਿਆ ਬੇਅਦਬੀ ਨੂੰ, ਹੁਣ ਤੱਕ ਇਨਸਾਫ ਹੋਇਆ? ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਵਿਧਾਇਕ ਆ, ਆਈਪੀਐਸ ਦੀ ਨੌਕਰੀ ਛੱਡ ਕੇ ਉਹ ਵਿਚਾਰਾ ਕਿੱਦਾਂ, ਵੇਖੋ ਕਿੱਦਾਂ ਬੰਦਾ ਉਹ ਕੀ ਕਿਹੜੇ ਕਿਹੜੇ ਤਸੀਹੇ ਸਹਿਣ ਡਿਆ। ਪਾਰਟੀ ਚਾਹੇ ਕੋਈ ਵੀ ਹੋਵੇ, ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਆ। ਅੱਜ ਕਿਸਾਨੀ ਸਾਡੀ ਕਿੱਥੇ ਆ? ਬਾਰਡਰਾਂ ਤੇ। ਡੱਲੇਵਾਲ ਸਾਹਿਬ ਸਾਡੀ ਲੜਾਈ ਲੜ ਰਿਹਾ, ਸਾਡੇ ਦੇਸ਼ ਦੀ ਲੜਾਈ ਲੜ ਰਿਹਾ। ਅਸੀਂ ਲੋਕ ਕਹਿੰਦੇ ਭਗਤ ਸਿੰਘ ਪੈਦਾ ਹੋਵੇ ਸਾਡੇ ਘਰ ਨਾ, ਨਾਲ ਦਿਆਂ ਘਰ ਹੋ ਜੇ। ਉਹ ਯਾਰ ਤੁਸੀਂ ਕਿੱਥੇ ਚੱਲ ਗਏ ਜੇ? ਕਿਹੜਾ ਪੰਜਾਬ ਸਾਡਾ ਸੀਗਾ? ਅੱਜ ਕੋਈ ਗੱਲ ਆ, ਸਾਡੇ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ, ਸਾਡੇ ਪੰਜਾਬ ਦੇ ਲੋਕਾਂ ਨੂੰ ਬੁਰਿਆਂ ਬਣਾਇਆ ਜਾਂਦਾ, ਪਰ ਸਾਡਾ ਪੰਜਾਬ ਜਿਹੜਾ ਵਾ ਨਾ, ਸੂਰਬੀਰ ਯੋਧਿਆਂ ਦੀ ਕੌਮ ਆ। ਇਸ ਕਰਕੇ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਅਸੀਂ ਸਿਆਣੇ ਬਣੀਏ। ਸ਼ਹਾਦਤਾਂ ਦੇ ਦਿਨ ਆ ਔਰ ਪਾਤਸ਼ਾਹ ਦਾ ਕਦੀ ਦੇਣ ਨਹੀਂ ਦੇ ਸਕਦੇ। ਜੇ ਇਹਨਾਂ ਨੇ ਮੂਰਖਾਂ ਨੇ ਕੋਈ ਗਲਤੀ ਕੀਤੀ ਆ ਨਾ, ਤੇ ਉਹ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਲੋਕਾਂ ਦਾ ਦਿਲ ਦੁਖਿਆ, ਲੋਕਾਂ ਦੇ ਮਨਾਂ 'ਚ ਦਰਦ ਆ। ਅੱਜ ਵੀ ਸਾਹਿਬਜ਼ਾਦਿਆਂ ਨੂੰ ਜਿੰਨਾ ਪਿਆਰ ਦੁਨੀਆ ਕਰਦੀ ਆ, ਇਹ ਦੇਸ਼ ਗੁਰੂ ਪਾਤਸ਼ਾਹ ਦੀ ਸ਼ਹਾਦਤ ਨੂੰ ਕਦੀ ਨਹੀਂ ਭੁਲਾ ਸਕਦਾ।
ਆਖਰੀ ਸਵਾਲ ਕਰਾਂਗਾ, ਜੇਕਰ ਸਾਹਿਬਜ਼ਾਦਿਆਂ ਦੀ ਗੱਲ ਕਰਦੇ, ਉਹਨਾਂ ਦੀ ਸ਼ਹਾਦਤ ਅਸੀਂ ਕਿਤੇ ਵੀ ਜੋੜ ਨਹੀਂ ਸਕਦੇ, ਕੰਪੇਅਰ ਨਹੀਂ ਕਰ ਸਕਦੇ, ਪਰ ਇੱਕ ਛੋਟੀ ਜਿਹੀ ਗੱਲ ਆਖਾਂਗਾ, ਜਦ ਸਾਡੇ ਘਰ ਦੇ ਵਿੱਚ ਕੋਈ ਦੁੱਖ ਦਾ ਪ੍ਰੋਗਰਾਮ ਚੱਲਦਾ ਹੋਵੇ, ਨਾਲ ਦੇ ਘਰ ਵਾਲੇ ਡੀਜੇ ਲਾ ਲੈਣ ਨਾ, ਤਾਂ ਦੁੱਖ ਇਸ ਗੱਲ ਦਾ ਨਹੀਂ ਹੁੰਦਾ ਕਿ ਉੱਥੇ ਗਾਣੇ ਚੱਲਦੇ ਆ, ਦੁੱਖ ਇਸ ਗੱਲ ਦਾ ਕਿ ਬੰਦਾ ਤਾਂ ਆਪਣਾ ਸੀਗਾ, ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਸੀਗੀ।
ਬਿਲਕੁਲ ਸਮਝ ਹੋਣੀ ਚਾਹੀਦੀ। ਔਰ ਪਰ ਮੈਂ ਤੁਹਾਨੂੰ ਦੱਸਦਾ ਵੀ ਦੁੱਖ ਨਾ ਕਰੋ ਤੁਸੀਂ, ਇਹ ਚੜ੍ਹਦੀ ਕਲਾ ਵਾਲੇ ਦਿਨ ਆ, ਇਹ ਦੁੱਖ ਵਾਲੇ ਦਿਨ ਨਹੀਂ ਆ, ਇਹ ਚੜ੍ਹਦੀ ਕਲਾ ਵਾਲੇ ਦਿਨ ਆ। ਔਰ ਦੁਨੀਆ ਨੂੰ ਵਿਖਾਇਆ ਵਾ ਵੀ ਸੱਚਾਈ ਦੀ ਤੇ ਝੂਠ ਦੀ ਲੜਾਈ ਕਿੱਦਾਂ ਲੜੀਦੀ ਆ। ਔਰ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੇ ਪੁੱਤ ਹੋਣ ਤੇ ਉਹਨਾਂ ਦੇ ਸ਼ਹਾਦਤਾਂ ਤੇ ਦੁੱਖ ਮਨਾਈਏ, ਦੁੱਖ ਨਹੀਂ, ਇਹ ਚੜ੍ਹਦੀ ਕਲਾ ਵਾਲੇ ਦਿਨ ਆ। ਇਹਦੇ ਨਾਲ ਸਾਨੂੰ ਮਾਣ ਮਹਿਸੂਸ ਹੁੰਦਾ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਮਾਣ ਮਹਿਸੂਸ ਹੁੰਦਾ ਵੀ ਇੱਕ ਇੱਥੇ ਕਿੱਦਾਂ ਦੀ ਜ਼ਾਲਮ ਸਰਕਾਰ ਸੀ ਔਰ ਗੁਰੂ ਪਾਤਸ਼ਾਹ ਦੇ ਪੁੱਤ ਕਿੱਦਾਂ ਦੇ ਸੀ ਜਿਹੜੇ ਝੁਕੇ ਨਹੀਂ। ਕਹਿੰਦੇ ਮਰਨਾ ਕਬੂਲ ਹੈ, ਅਸੀਂ ਝੁਕਣਾ ਨਹੀਂ। ਸੱਚਾਈ ਤੇ ਝੂਠ ਦੀ ਜਿੱਤ ਜਿਹੜੀ ਆ ਉਹ ਇਹਨਾਂ ਦਿਨਾਂ 'ਚ ਹੋਈ ਸੀ। ਇਸ ਕਰਕੇ ਅਸੀਂ ਇਹਨਾਂ ਦਿਨਾਂ ਨੂੰ ਚੜ੍ਹਦੀ ਕਲਾ ਵਾਲੇ ਕਿਹਾ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਇਹ ਲਾਸਾਨੀ ਸ਼ਹਾਦਤ ਜਿਹੜੀ ਯਾਦ ਰੱਖਣ ਦੀ ਲੋੜ ਹੈ। ਇੱਕ ਅਕਸਰ ਅਸੀਂ ਗੱਲ ਕਰਦੇ ਹਾਂ, ਜੇਕਰ ਸਾਡੇ ਘਰ ਦੇ ਵਿੱਚ ਕੋਈ ਐਸਾ ਪ੍ਰੋਗਰਾਮ ਚੱਲ ਰਿਹਾ ਜਿਸ ਵਿੱਚ ਅਸੀਂ ਕੋਈ ਖੁਸ਼ੀ ਦੀ ਗੱਲ ਨਹੀਂ ਕਰ ਸਕਦੇ, ਮਿੱਠਾ ਪਕਵਾਨ ਨਹੀਂ ਪਕਾ ਸਕਦੇ, ਤਾਂ ਨਾਲ ਦੇ ਘਰ ਵਾਲੇ ਜੇਕਰ ਡੀਜੇ ਲਗਾ ਲੈਣ ਤਾਂ ਦੁੱਖ ਇਸ ਗੱਲ ਦਾ ਨਹੀਂ ਹੁੰਦਾ ਕਿ ਉੱਥੇ ਗਾਣੇ ਚੱਲ ਰਹੇ, ਦੁੱਖ ਇਸ ਗੱਲ ਦਾ ਹੁੰਦਾ ਕਿ ਬੰਦਾ ਆਪਣਾ ਸੀਗਾ, ਭਰਾ ਸੀਗਾ, ਉਸ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਸਨੇ ਇਹ ਚੀਜ਼ ਕਿਉਂ ਕੀਤੀ ਹੈ। ਸੋ ਇਹੀ ਗੱਲ ਹੈ ਕਿ ਮਾਨ ਸਾਹਿਬ ਨੇ ਜੇਕਰ ਇਹ ਫੈਸਲਾ ਕੀਤਾ, ਇਲੈਕਸ਼ਨਾਂ ਸ਼ਹੀਦੀ ਦਿਨਾਂ ਦੇ ਵਿੱਚ ਰੱਖੀਆਂ, ਤਾਂ ਕਿਹੜੇ ਮੂੰਹ ਨਾਲ ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕਣਗੇ? ਲੋਕਾਂ ਦਾ ਧਿਆਨ ਭਟਕਾਇਆ ਸਮਾਗਮਾਂ ਤੋਂ, ਸਿੱਖਾਂ ਦੀ ਵੋਟ ਨੂੰ ਕਿਤੇ ਨਾ ਕਿਤੇ ਅਹਿਮੀਅਤ ਨਹੀਂ ਦਿੱਤੀ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਸ਼ਹਾਦਤਾਂ ਤੋਂ ਲੋਕਾਂ ਨੂੰ ਪਿੱਛੇ ਮੋੜਿਆ।
ਸੋ ਇੰਨੀ ਕੁ ਗੱਲ ਆਖਦੇ, ਇਹੀ ਗੱਲ ਆਖਾਂਗੇ ਕਿ ਸ਼ਾਇਦ ਸਾਨੂੰ ਸਮਝਣ ਦੀ ਲੋੜ ਹੈ ਸਰਕਾਰਾਂ ਕੀ ਚਾਹੁੰਦੀਆਂ ਤੇ ਸਾਨੂੰ ਆਪਣਾ ਇਤਿਹਾਸ ਯਾਦ ਕਿਵੇਂ ਰੱਖਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।